ਬਸੰਤ ਚੜ੍ਹਿਆ ਫੂਲੀ ਬਨ ਰਾਏ, ਬਸੰਤ ਚੜ੍ਹਿਆ ਫੂਲੀ ਬਨ ਰਾਏ, ਬਸੰਤ ਚੜ੍ਹਿਆ ਫੂਲੀ ਬਨ ਰਾਏ। ਇਹ ਜੀ ਜੰਤ ਫੂਲੇ ਹਰ ਚਿਤ ਲਾਏ। ਇਹ ਜੀ ਜੰਤ ਫੂਲੇ ਹਰ ਚਿਤ ਲਾਏ, ਇਹ ਜੀ ਜੰਤ ਫੂਲੇ ਹਰ ਚਿਤ ਲਾਏ, ਇਹ ਜੀ ਜੰਤ ਫੂਲੇ ਹਰ ਚਿਤ ਲਾਏ। ਬਸੰਤ ਚੜ੍ਹਿਆ ਫੂਲੀ ਬਨ ਰਾਏ, ਬਸੰਤ ਚੜ੍ਹਿਆ ਫੂਲੀ ਬਨ ਰਾਏ। ਇਨ ਬਿਧ ਮਨ ਹਰਿਆ ਹੋਏ। ਇਨ ਬਿਧ ਮਨ, ਮਨ ਹਰਿਆ ਹੋਏ। ਇਨ ਬਿਧ ਮਨ ਹਰਿਆ ਹੋਏ, ਇਨ ਬਿਧ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤੀ। ਹਰ ਹਰ ਨਾਮ ਜਪੈ ਦਿਨ ਰਾਤੀ, ਗੁਰਮੁਖ ਹਉਮੈ ਕੱਢੈ ਧੋਏ, ਗੁਰਮੁਖ ਹਉਮੈ
ਕਟੈ
ਧੋਏ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ। ਇਹ ਜੀ ਜੰਤ ਫੂਲੇ ਹਰ ਚਿਤ ਲਾਏ। ਜੀ ਜੰਤ ਫੂਲੇ ਹਰ ਚਿਤ ਲਾਏ। ਇਹ ਜੀ ਜੰਤ ਫੂਲੇ ਹਰ ਚਿਤ ਲਾਏ। ਇਹ ਜੀ ਜੰਤ ਫੂਲੇ ਹਰ ਚਿਤ ਲਾਏ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ। ਸਤਿਗੁਰ ਬਾਣੀ ਸ਼ਬਦ ਸੁਣਾਏ, ਸਤਿਗੁਰ ਬਾਣੀ ਸ਼ਬਦ ਸੁਣਾਏ। ਸਤਿਗੁਰ ਬਾਣੀ ਸ਼ਬਦ ਸੁਣਾਏ। ਇਹ ਜਗ ਹਰਿਆ ਸਤਿਗੁਰ ਪਾਏ। ਸਤਿਗੁਰ ਬਾਣੀ ਸ਼ਬਦ ਸੁਣਾਏ। ਇਹੋ ਜਗ ਹਰਿਆ ਸਤਿਗੁਰ ਪਾਏ। ਇਹ ਜਗ ਹਰਿਆ ਸਤਿਗੁਰ ਪਾਏ। ਇਹ ਜਗ ਹਰਿਆ ਸਤਿਗੁਰ ਪਾਏ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ। ਇਹ ਜੀ ਜੰਤ ਫੂਲੇ ਹਰ ਚਿਤ ਲਾਏ। ਜੀ ਜੰਤ ਫੂਲੇ ਹਰ ਚਿਤ ਲਾਏ। ਇਹ ਜੀ ਜੰਤ ਫੂਲੇ ਹਰ ਚਿਤ ਲਾਏ। ਇਹ ਜੀ ਜੰਤ ਫੂਲੇ ਹਰ ਚਿਤ ਲਾਏ। ਬਸੰਤ ਚੜਿਆ ਫੂਲੀ ਬਨ ਰਾਏ, ਬਸੰਤ ਚੜਿਆ ਫੂਲੀ ਬਨ ਰਾਏ। ਫਲ ਫੂਲ ਲਾਗੇ ਜਾ ਆਪੇ ਲਾਏ। ਫਲ ਫੂਲ ਲਾਗੇ ਜਾ ਆਪੇ ਲਾਏ। ਫਲ ਫੂਲ ਲਾਗੇ ਜਾ ਆਪੇ ਲਾਏ। ਮੂਲ ਲਗੈ ਤਾਂ ਸਤਿਗੁਰ ਪਾਏ। ਫਲ ਫੂਲ ਲਾਗੇ ਜਾ ਆਪੇ ਲਾਏ। ਮੂਲ ਲਗੈ ਤਾਂ ਸਤਿਗੁਰ ਪਾਏ। ਮੂਲ ਲਗੈ ਤਾਂ ਸਤਿਗੁਰ ਪਾਏ। ਮੂਲ ਲਗੈ ਤਾਂ ਸਤਿਗੁਰ ਪਾਏ। ਆਪ ਬਸੰਤ ਜਗਤ ਸਭ ਵਾੜੀ। ਆਪ ਬਸੰਤ ਜਗਤ ਸਭ ਵਾੜੀ। ਨਾਨਕ ਪੂਰੈ ਭਾਗ ਭਗਤ ਨਿਰਾਲੀ। ਨਾਨਕ ਪੂਰੈ ਭਾਗ ਭਗਤ ਨਿਰਾਲੀ। ਨਾਨਕ ਪੂਰੈ ਭਾਗ ਭਗਤ ਨਿਰਾਲੀ। ਬਸੰਤ ਚੜਿਆ ਫੂਲੀ ਬਨ ਰਾਏ। ਬਸੰਤ ਚੜਿਆ ਫੂਲੀ ਬਨ ਰਾਏ। ਏ ਜੀ ਜੰਤ ਫੂਲੇ ਹਰ ਚਿਤ ਲਾਏ। ਜੀ ਜੰਤ ਫੂਲੇ ਹਰ ਚਿਤ ਲਾਏ। ਬਸੰਤ ਚੜਿਆ ਫੂਲੀ ਬਨ ਰਾਏ। ਬਸੰਤ ਚੜ੍ਹਿਆ, ਬਸੰਤ ਚੜ੍ਹਿਆ, ਬਸੰਤ ਚੜ੍ਹਿਆ, ਫੂਲੀ ਬਨ ਰਾਏ। ਹਰ ਹਰ ਨਾਮ ਜਪੰਤਿਆ, ਕਛ ਨਾ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੈ ਮਿਲੈ ਗੋਪਾਲ। ਹਰ ਕਾ ਨਾਮ ਧਿਆਇ ਕੈ ਹੋਹੁ ਹਰਿਆ ਭਾਈ, ਕਰਮ ਲਖੰਤੇ ਪਾਈਐ।
ਇਹ ਰੁੱਤ ਸੁਹਾਈ।
ਵਣ ਤ੍ਰਿਣ ਤ੍ਰਿਭਵਨ ਮੌਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ
ਲਤੀ ਸਭ ਛਾਈ।
ਨਾਨਕ ਸਿਮਰੈ ਏਕ ਨਾਮ, ਫਿਰ ਬਹੁੜ ਨ ਧਾਈ।
ਨਾਨਕ ਸਿਮਰੈ ਏਕ ਨਾਮ,
ਫਿਰ ਬਹੁੜ ਨ ਧਾਈ।
ਬਸੰਤ ਕੀ ਵਾਰ ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹੋਹੁ ਹਰਿਆ ਭਾਈ, ਕਰਮ ਲਖੰਤੈ ਪਾਈਐ। ਇਹ ਰੁੱਤ ਸੁਹਾਈ। ਵਣ ਤ੍ਰਿਣ ਤ੍ਰਿਭਵਨ ਮੌਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ ਲਤੀ ਸਭ ਛਾਈ। ਨਾਨਕ ਸਿਮਰੈ ਏਕ ਨਾਮ, ਫਿਰ ਬਹੁੜ ਨਾ ਧਾਈ।
ਜੀਤ ਲਏ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ। ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਬਾਣੀ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ,
ਆਪਣੇ ਚਰਨ ਪਾਇਨ ਵਿੱਚ ਦੇ
ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਿਰੂਆ। ਦਿਨ ਰੈਣ ਨਾਮ ਧਿਆਇਂਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ
ਸੋਈ ਫਿਰ ਹੋਆ।
ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਪਾਇਨ ਵਿੱਚ ਦਇਓ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਿਰੂਆ। ਦਿਨ ਰੈਣ ਨਾਮ ਧਿਆਇਂਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜੈ ਨਾਨਕਾ ਸੋਈ ਫਿਰ ਹੋਆ। ਜਿਸ ਤੇ ਉਪਜੈ ਨਾਨਕਾ ਸੋਈ ਫਿਰ ਹੋਆ।
ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਿਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਏ। ਕਿਥੋਂ ਉਪਜੇ ਕਹਿ ਰਹੇ, ਕਹਿ ਮਹਿ ਸਮਾਵੈ। ਜੀ ਜੰਤ ਸਭ ਖਸਮ ਕੇ, ਕੌਣ ਕੀ ਪਾਵੈ। ਕਹਿਣ ਧਿਆਨ ਸੁਣ ਨਿਤ ਸੇ ਭਗਤ ਸੁਹਾਵੈ। ਅਗੰਮ ਅਗੋਚਰ ਸਾਹਿਬ ਦੂਸਰ ਲਵ ਨ ਲਾਵੈ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ।
ਕਿਥੋਂ ਉਪਜੈ ਕਹਿ ਰਹੈ ਕਹਿ ਮਾਹਿ ਸਮਾਵੈ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਣ ਧਿਆਨ ਸੁ ਨਿਤ ਸੇ ਭਗਤ ਸੁਹਾਵੈ। ਅਗੰਮ ਅਗੋਚਰ ਸਾਹਿਬ ਦੂਸਰ ਲਵੇ ਨਾ ਲਾਵੈ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ।